ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਦੀ ਨਵੀਂ ਵੀਡੀਓ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ, Sandeep Collection Hoshiarpur ਦੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਸਟਾਰਟਿੰਗ ਵਿੱਚ ਹੀ ਤੁਹਾਨੂੰ ਦੱਸ ਦਾਂਗੇ ਵੀ, ਕਿਉਂਕਿ ਕਈ ਵਾਰੀ ਫਿਰ ਮੈਨੂੰ ਫੋਨ ਕਰਕੇ ਪੁੱਛਦੇ ਕਿ ਮੈਮ, ਆਰਡਰ ਕਿੱਦਾਂ ਕਰੀਏ। ਆਰਡਰ ਲਈ ਜਿਹੜਾ ਵੀ ਤੁਹਾਨੂੰ ਸੂਟ ਚੰਗਾ ਲੱਗਦਾ, ਉਹਦਾ ਤੁਸੀਂ ਸਕਰੀਨਸ਼ਾਟ ਲੈਣਾ ਆ। ਪਹਿਲਾਂ ਤਾਂ ਸੇਮ ਜਿਹੜਾ ਨੰਬਰ ਸਾਡੇ ਇਹਦੇ ਉੱਤੇ ਡਿਸਪਲੇ ਕੀਤਾ ਹੋਇਆ, ਉਹਦੇ ਉੱਤੇ ਤੁਸੀਂ ਭੇਜ ਕੇ ਆਪਣੀ ਅਵੇਲੇਬਿਲਿਟੀ ਪਤਾ ਕਰ ਲੈਣੀ ਆ। ਅਵੇਲੇਬਲ ਹੋਣ ਤੇ ਤੁਸੀਂ ਆਪਣਾ ਪੇਮੈਂਟ ਕਰਕੇ ਆਨਲਾਈਨ ਤੇ ਆਪਣੀ ਬੁਕਿੰਗ ਕਰ ਸਕਦੇ ਆ। Address, phone number, pin code ਦੇ ਨਾਲ ਤੁਹਾਡੇ ਸਾਰੇ ਜਿਹੜੇ ਹੈਗੇ ਆਰਡਰਸ ਜੀ ਜਾਣਗੇ। ਤੇ ਸ਼ੁਰੂ ਕਰਦੇ ਹਾਂ ਆਪਾਂ ਪਹਿਲੇ ਆਰਟੀਕਲ ਤੋਂ। ਸ਼ੁਰੂ ਕਰਾਂਗੇ ਆਪਾਂ 995 ਤੇ ਐਂਡ ਕਰਾਂਗੇ ਅੱਜ ਦੀ ਵੀਡੀਓ ਆਪਾਂ 1995 ਵਿੱਚ। ਬਹੁਤ ਹੀ ਸੋਹਣੀ ਲੁੱਕ ਦੇ ਆਰਟੀਕਲ ਲੈ ਕੇ ਆਏ ਆ। ਬਹੁਤ ਅੱਛੀ ਡਿਮਾਂਡ ਆ ਰਹੀ ਹੈ ਇਹਨਾਂ ਸੂਟਾਂ ਦੀ ਤੇ ਬਹੁਤ ਸਾਰੇ ਡਿਜ਼ਾਈਨ ਸਾਡੇ ਕੋਲ ਅਵੇਲੇਬਲ ਨੇ ਜੇ ਸ਼ਾਪ ਤੇ ਤੁਸੀਂ ਵਿਜ਼ਿਟ ਕਰਦੇ ਆ ਤਾਂ। ਆ ਦੇਖਿਓ, ਬਹੁਤ ਹੀ ਸੋਹਣੀ ਲੁੱਕ ਦਾ ਸੂਟ ਰਹੂਗਾ ਇਹ ਵੀ। ਆ ਦੇਖਿਓ, ਕਲਰ ਦੇਖੋ ਕਿੰਨਾ ਪਿਆਰਾ। ਗਲੇ ਦੇ ਉੱਤੇ ਪ੍ਰੋਪਰ ਇਹ ਵਾਲਾ ਜਿਹੜਾ ਇਹਦੇ ਪੈਚ ਲੱਗਾ ਹੋਇਆ, ਐਡਜਸਟੇਬਲ ਰਹੇਗਾ। ਲੈਂਥ ਰਹੂਗੀ ਇਹਦੀ 48 ਇੰਚ, ਠੀਕ ਹੈ ਜੀ। ਤੇ ਨੀਚੇ ਇਹਦੇ ਘੇਰੇ ਦੇ ਉੱਤੇ ਇਸ ਤਰ੍ਹਾਂ ਡਿਜ਼ਾਈਨਿੰਗ ਰਹੂਗੀ, ਬਹੁਤ ਸੋਹਣੀ ਗ੍ਰੀਨਿਸ਼ ਬਲੂ ਕਲਰ ਰਹੂਗਾ। ਇਹਦੀ ਬਾਟਮ ਰਹੂਗੀ, ਠੀਕ ਹੈ ਜੀ। ਤੇ ਦੁਪੱਟਾ ਵੀ ਬਹੁਤ ਸੋਹਣੀ ਲੁੱਕ ਦਾ ਰਹਿਣ ਵਾਲਾ ਹੈ ਤੇ ਕਲਰ ਚਾਰਟ ਉਸ ਤੋਂ ਵੀ ਸੋਹਣਾ ਰਹੇਗਾ। ਆ ਦੇਖਿਓ ਦੁਪੱਟਾ, ਲੁੱਕ ਬਹੁਤ ਸੋਹਣੀ ਦਾ ਸੂਟ ਹੈ। ਜਿਹਨੂੰ ਵੀ ਪਸੰਦ ਆ, ਬੁਕਿੰਗ ਕਰ ਸਕਦੇ ਆ ਜੀ। ਪ੍ਰਾਈਸ ਰਹੂਗਾ 995। ਕੁਛ ਆਪਾਂ ਮਸਲੀਨ ਦੇ ਦੁਪੱਟਿਆਂ ਨਾਲ ਦਿਖਾਵਾਂਗੇ, ਕੁਛ ਪਿਓਰ ਕਾਟਨ ਮਲਮਲ ਦੁਪੱਟਿਆਂ ਨਾਲ। ਦੇਖੋ, ਲੁੱਕ ਬਹੁਤ ਸੋਹਣੀ ਦਾ ਸੂਟ ਆ। ਜਿਹਨੂੰ ਵੀ ਪਸੰਦ ਆ, ਆਪਣਾ ਸਕਰੀਨਸ਼ਾਟ ਭੇਜ ਕੇ ਬੁਕਿੰਗ ਕਰ ਸਕਦੇ ਆ। 995 ਸ਼ਿਪਿੰਗ ਰਹੂਗੀ ਸਾਰੇ ਸੂਟਾਂ 'ਚ ਅੱਜ ਦੀ ਫ੍ਰੀ, ਠੀਕ ਹੈ ਜੀ। ਕਲਰ ਚਾਰਟ ਤੁਹਾਨੂੰ ਦਿਖਾਨੀ ਆ। ਕਲਰ ਚਾਰਟ ਦੇਖਿਓ ਕਿੰਨਾ ਪਿਆਰਾ। ਗ੍ਰੀਨ ਕਲਰ, ਮਹਿੰਦੀ ਗ੍ਰੀਨ ਕਲਰ ਰਹੇਗਾ ਫਿੱਕਾ ਜਿਹਾ ਜੀ। ਇੱਕ ਰਹੂਗਾ yellow colour, lemon yellow shade ਆ ਰਿਹਾ ਇਹ ਵਾਲਾ। ਇੱਕ ਰਹੂਗਾ ਇਹਦੇ ਵਿੱਚ ਪਿੰਕ ਕਲਰ, ਠੀਕ ਹੈ ਜੀ। ਪੀਚ ਪਿੰਕ ਕਲਰ ਰਹੇਗਾ। ਜਿਹਨੂੰ ਜਿਹੜਾ ਪਸੰਦ ਆ, ਸਕਰੀਨਸ਼ਾਟ ਭੇਜ ਕੇ ਬੁਕਿੰਗ ਕਰ ਸਕਦੇ ਆ। ਪ੍ਰਾਈਸ ਰਹੂਗਾ 995, ਸ਼ਿਪਿੰਗ ਰਹੂਗੀ ਇਹਨਾਂ ਦੇ ਵਿੱਚ ਫ੍ਰੀ ਜੀ। ਤੇ ਅਗਲਾ ਡਿਜ਼ਾਈਨ ਤੁਹਾਨੂੰ ਦਿਖਾਨੀ। ਸਾਰੇ ਡਿਜ਼ਾਈਨ ਇੱਕ ਤੋਂ ਇੱਕ ਆਏ ਨੇ ਜੀ। ਆ ਲਓ ਜੀ, ਰਸਟ ਕਲਰ, ਬਹੁਤ ਹੀ ਸੋਹਣੀ ਡਿਜ਼ਾਈਨਿੰਗ ਰਹੂਗੀ ਇਹਦੀ, ਗਲੇ ਦੇ ਉੱਤੇ ਰਹੂਗਾ। ਆ ਦੇਖਿਓ ਕਿੰਨਾ ਸੋਹਣਾ ਇਹਦੇ ਡਿਜ਼ਾਈਨ ਬਣਿਆ ਹੋਇਆ, ਹੈਂਡ ਵਰਕ ਦੇ ਨਾਲ ਇਹਨੂੰ ਡਿਜ਼ਾਈਨ ਕੀਤਾ ਆ। ਪ੍ਰਿੰਟਿੰਗ ਬਹੁਤ ਸੋਹਣੀ। ਨੀਚੇ ਘੇਰੇ ਦੇ ਵਿੱਚ ਜਿੱਦਾਂ ਕਹਿ ਲਓ ਕਿ ਨੀਚੇ ਹਲਕਾ ਜਿਹਾ ਇਸ ਤਰ੍ਹਾਂ ਡਿਜ਼ਾਈਨ ਰਹੂਗਾ ਜਿਵੇਂ ਬਾਟਮ ਦਾ ਡਿਜ਼ਾਈਨ ਹੈ ਤੇ ਰਸਟ ਕਲਰ ਰਹੂਗਾ। ਪਿਓਰ ਕਾਟਨ ਰਹੇਗੀ, ਜੈਪੁਰੀ ਕਾਟਨ ਰਹੂਗੀ ਜੀ, ਬੈਸਟ ਕੁਆਲਿਟੀ। ਨਾ ਸ਼ਰਿੰਕ ਹੁੰਦੇ ਆ ਸੂਟ, ਨਾ ਇਹਨਾਂ ਦੇ ਸ਼ੇਡਸ ਜਾਂਦੇ ਆ। ਬਹੁਤ ਹੀ ਸੋਹਣੇ ਇਹ ਵਾਲੇ ਜਿਹੜੇ ਫੈਬਰਿਕ ਰਹਿੰਦੇ ਨੇ। ਇਹ ਰਹੂਗਾ ਇਹਦਾ ਬਾਟਮ ਜੀ ਤੇ ਦੁਪੱਟਾ ਵੀ ਤੁਹਾਨੂੰ ਇਹਦਾ ਓਪਨ ਕਰਕੇ ਦਿਖਾਨੀ ਆ। ਦੁਪੱਟਾ ਵੀ ਬਹੁਤ ਸੋਹਣੀ ਲੁੱਕ ਦਾ ਰਹਿਣ ਵਾਲਾ ਆ। ਆ ਦੇਖਿਓ ਦੁਪੱਟਾ, ਇਹ ਰਹੂਗਾ ਦੁਪੱਟਾ। ਜਿਹਨੂੰ ਵੀ ਪਸੰਦ ਆ, ਤੁਸੀਂ ਬੁਕਿੰਗ ਕਰ ਸਕਦੇ ਆ। ਪ੍ਰਾਈਸ ਰਹੂਗਾ 995। ਕਲਰ ਚਾਰਟ ਉਸ ਤੋਂ ਵੀ ਸੋਹਣਾ, ਪਰਪਲ ਕਲਰ, ਠੀਕ ਹੈ ਜੀ, ਗ੍ਰੀਨਿਸ਼ ਬਲੂ ਕਲਰ, ਇੱਕ ਰਹੂਗਾ ਇਹਦੇ ਵਿੱਚ ਮਹਿੰਦੀ ਕਲਰ, ਠੀਕ ਹੈ ਜੀ। ਜਿਹਨੂੰ ਜਿਹੜਾ ਪਸੰਦ ਆ, ਤੁਸੀਂ ਸਕਰੀਨਸ਼ਾਟ ਭੇਜ ਕੇ ਆਪਣੀ ਬੁਕਿੰਗ ਕਰ ਸਕਦੇ ਆ। ਪ੍ਰਾਈਸ ਰਹੂਗਾ 995, pure cotton, best quality. 3 metre ਦੇ ਲਾਗੇ ਇਹਨਾਂ ਦੀਆਂ ਬਾਟਮਸ ਰਹਿਣਗੀਆਂ, ਜਿੰਨੇ ਵੀ ਸੂਟ ਦਿਖਾਉਂਗੀ ਮੈਂ ਤੁਹਾਨੂੰ। ਆ ਲਓ ਜੀ, ਬਲੈਕ ਕਲਰ ਸਭ ਦੀ ਡਿਮਾਂਡਿੰਗ ਕਹਿ ਲਓ ਰਹਿੰਦਾ ਹੈਗਾ ਬਲੈਕ ਦਾ। ਬਹੁਤ ਸੋਹਣੀ ਲੁੱਕ ਦੇ ਵਿੱਚ ਸੂਟ ਰਹੇਗਾ ਜੀ।
ਇਹ ਦੇਖੋ, ਡਿਜ਼ਾਈਨਿੰਗ ਦੇਖੋ ਕਿੰਨੀ ਪਿਆਰੀ। ਗਲੇ ਦੇ ਉੱਤੇ ਪ੍ਰੋਪਰ ਨਾ ਇਹਨੂੰ ਹੈਂਡ ਵਰਕ, ਨਾਟ ਵਰਕ ਦੇ ਨਾਲ ਡਿਜ਼ਾਈਨ ਕੀਤਾ ਗਿਆ ਆ ਤੇ ਡਿਜ਼ਾਈਨਿੰਗ ਜਿਹੜੀ ਹੈਗੀ ਬਹੁਤ ਸੋਹਣੀ ਲੁੱਕ ਦੀ ਰਹੂਗੀ। ਘੇਰੇ ਦੇ ਉੱਤੇ ਇਸ ਤਰ੍ਹਾਂ ਡਿਜ਼ਾਈਨ ਰਹੂਗਾ। ਬਾਟਮ ਜਿਹੜੀ ਹੈਗੀ ਆ, ਉਹ ਰਹੂਗੀ ਇਹਦੀ ਇਸ ਤਰ੍ਹਾਂ, ਅਪਰੋਕਸ 3 ਮੀਟਰ ਦੀ ਬਾਟਮ ਰਹੂਗੀ। ਕਲਰ ਚਾਰਟ ਵੀ ਬਹੁਤ ਸੋਹਣਾ ਤੇ ਡਿਜ਼ਾਈਨਿੰਗ ਵੀ ਬਹੁਤ ਪਿਆਰੀ ਰਹੂਗੀ ਇਹਦੀ। ਤੇ ਦੁਪੱਟਾ ਉਸ ਤੋਂ ਵੀ ਸੋਹਣਾ, ਪਿਓਰ ਮਲਮਲ ਕਾਟਨ ਦਾ, 2.5 ਮੀਟਰ ਦੇ ਲਾਗੇ ਦੁਪੱਟੇ ਰਹਿਣਗੇ। ਪੂਰੇ ਵੱਡੇ ਕੱਟ ਦੇ ਦੁਪੱਟੇ ਨੇ। ਬਹੁਤ ਸੋਹਣੀ ਲੁੱਕ ਦਾ ਸੂਟ ਆ। ਜਿਹਨੂੰ ਵੀ ਪਸੰਦ ਆ, ਬੁਕਿੰਗ ਕਰ ਸਕਦੇ ਆ। ਕਲਰ ਚਾਰਟ ਦਿਖਾ ਦਿੰਦੀ ਤੁਹਾਨੂੰ। ਕਲਰ ਚਾਰਟ ਰਹੂਗਾ, ਇੱਕ ਮਰੂਨ ਕਲਰ ਰਹੂਗਾ ਜੀ, ਇੱਕ ਰਹੂਗਾ ਮਸਟਰਡ ਕਲਰ, ਇੱਕ ਰਹੂਗਾ ਇਹਦੇ ਵਿੱਚ ਬੋਟਲ ਗ੍ਰੀਨ ਸ਼ੇਡ। ਜਿਹਨੂੰ ਜਿਹੜਾ ਪਸੰਦ ਆ, ਸਕਰੀਨਸ਼ਾਟ ਭੇਜ ਕੇ ਬੁਕਿੰਗ ਕਰ ਸਕਦੇ ਆ। ਪ੍ਰਾਈਸ ਰਹੂਗਾ 995, ਸ਼ਿਪਿੰਗ ਰਹੂਗੀ ਜੀ ਫ੍ਰੀ। ਪੈਨ ਇੰਡੀਆ ਸ਼ਿਪਿੰਗ ਫ੍ਰੀ ਰਹੂਗੀ ਜੀ। ਤੁਸੀਂ ਜਿੱਥੇ ਮਰਜ਼ੀ ਬੈਠੇ ਆ, ਪਿੰਡ ਆ, ਸ਼ਹਿਰ ਆ, ਤੁਹਾਡੇ ਤੱਕ ਪਾਰਸਲ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ ਰਹੂਗੀ ਜੀ, ਕਿਉਂਕਿ ਹਰ ਸਾਈਡ ਤੇ ਸਾਡੇ ਪਾਰਸਲਸ ਜਾਂਦੇ ਨੇ। ਕਿਸੇ ਵੀ ਪਾਸੇ ਕੋਈ ਪ੍ਰੋਬਲਮ ਨਹੀਂ ਹੈ ਵੀ ਇੱਥੇ ਨਹੀਂ ਜਾ ਸਕਦਾ, ਇੱਥੇ ਨਹੀਂ ਜਾ ਸਕਦਾ ਪਾਰਸਲ। ਤੇ ਆ ਲਓ ਜੀ ਅਗਲਾ ਸੂਟ। ਲੁੱਕ ਦੇਖਿਓ ਕਿੰਨੀ ਪਿਆਰੀ ਇਹਦੀ। ਬਿਲਕੁਲ ਸਿੰਪਲ, ਸੋਬਰ ਤੇ ਡਿਜ਼ਾਈਨਰ ਜਿਹੇ ਸੂਟਸ ਆਪਾਂ ਤੁਹਾਡੇ ਲਈ ਲੈ ਕੇ ਆਏ, ਕਿਉਂਕਿ ਗਰਮੀ ਅੱਗੇ ਬਹੁਤ ਹੋ ਰਹੀ ਆ ਤੇ ਉਸੇ ਨੂੰ ਦੇਖਦੇ ਹੋਏ ਕਲਰ ਲਾਈਟ ਡਾਰਕ ਦੋਨਾਂ ਤਰ੍ਹਾਂ ਦਾ ਆਪਾਂ ਲੈ ਕੇ ਆਏ ਆ। ਘੇਰੇ ਦੇ ਉੱਤੇ ਇਸ ਤਰ੍ਹਾਂ ਇਹਦਾ ਡਿਜ਼ਾਈਨ ਰਹੂਗਾ ਜੀ ਲੇਸ ਦੇ ਨਾਲ ਤੇ ਇਹਦੀ ਬਾਟਮ ਜਿਹੜੀ ਹੈਗੀ ਆ, ਉਹ ਰਹੂਗੀ ਇਹ ਵਾਲੀ ਤੇ ਦੁਪੱਟਾ ਉਸ ਤੋਂ ਵੀ ਪਿਆਰਾ। ਆ ਲਓ ਜੀ, ਅਪਰੋਕਸ 3 ਬਾਟਮ ਰਹੂਗੀ ਜੀ, 2.5 ਨਹੀਂ ਹੁੰਦੀਆਂ, ਇਹਨਾਂ ਦੇ ਕੱਟ ਜ਼ਿਆਦਾ ਹੀ ਹੁੰਦੇ ਆ। ਤੇ ਸ਼ਰਟਾਂ ਦੀ ਲੈਂਥ ਵੀ 48 ਇੰਚ ਦੇ ਲਾਗੇ ਹੁੰਦੀ ਆ। ਬਾਕੀ ਸਾਰਿਆਂ ਦੀ ਹਾਈਟ ਦੇ ਹਿਸਾਬ ਨਾਲ ਐਡਜਸਟੇਬਲ ਸੂਟ ਹੁੰਦੇ ਆ ਇਹ ਵਾਲੇ। ਛੋਟੀ ਹਾਈਟ ਆ ਤੁਹਾਡੀ, ਵੱਡੀ ਹਾਈਟ ਆ, ਸਭ ਦਾ ਸੂਟ ਆਰਾਮ ਨਾਲ ਰੈਡੀ ਹੋਣ ਵਾਲਾ ਹੁੰਦਾ ਆ। ਕੋਈ ਇਹਨਾਂ ਸੂਟਾਂ ਵਿੱਚ ਦਿੱਕਤ ਨਹੀਂ ਆਉਂਦੀ ਕਿ ਇਹਦਾ ਨਹੀਂ ਤੁਹਾਡਾ ਬਣੇਗਾ ਜੀ ਜਾਂ ਨਹੀਂ ਬਣੇਗਾ ਜੀ। ਜਿੰਨੇ ਮਰਜ਼ੀ ਤੁਸੀਂ ਹੈਲਦੀ ਆ, ਸੂਟ ਆਰਾਮ ਨਾਲ ਰੈਡੀ ਹੋਣ ਵਾਲੇ, ਕਿਉਂਕਿ ਇਹਨਾਂ ਦੇ ਵਿੱਚ ਘੇਰੇ ਘੂਰੇ ਨਹੀਂ ਬਣੇ ਹੈਗੇ ਤੇ ਸਿਰਫ ਇਹਨਾਂ ਦੇ ਆ ਜਿਹੜੇ ਪੈਚ ਨੇ, ਇਹ ਤੁਸੀਂ ਇਹਨਾਂ ਨੂੰ ਰਿਮੂਵ ਕਰਕੇ ਜਿੱਦਾਂ ਮਰਜ਼ੀ ਐਡਜਸਟ ਕਰਵਾ ਸਕਦੇ ਆ। ਕਲਰ ਦੇਖੋ ਕਿੰਨੇ ਪਿਆਰੇ ਸਾਰੇ ਹੀ। ਠੀਕ ਹੈ ਜੀ, ਪ੍ਰਾਈਸ ਰਹੂਗਾ 995। ਅਗਲਾ ਮੈਂ ਤੁਹਾਨੂੰ ਦਿਖਾਨੀ ਆ ਸੂਟਸ ਜਿਹੜੇ ਅਗਲੇ ਸਾਡੇ ਕੋਲ ਆਏ ਹੈਗੇ ਆ। ਪਿਓਰ ਮਸਲੀਨ ਵਿਸਕੋਸ ਦੀਆਂ ਚੁੰਨੀਆਂ ਰਹਿਣਗੀਆਂ ਨਾਲ ਤੇ ਡਿਜ਼ਾਈਨਿੰਗ ਬਹੁਤ ਹੀ ਪਿਆਰੀ। ਪ੍ਰਾਈਸ ਰਹੂਗਾ 1295, ਸ਼ਿਪਿੰਗ ਰਹੂਗੀ ਇਹਨਾਂ ਦੇ ਵਿੱਚ ਫ੍ਰੀ ਜੀ। ਕਲਰ ਚਾਰਟ ਬਹੁਤ ਹੀ ਸੋਹਣਾ, ਡਿਜ਼ਾਈਨਿੰਗ ਵੀ ਬਹੁਤ ਸੋਹਣੀ ਲੈ ਕੇ ਆਏ ਆ ਤੁਹਾਡੇ ਵਾਸਤੇ। ਇਸ ਤੋਂ ਇਲਾਵਾ ਵੀ ਬਹੁਤ ਸਾਰੇ ਡਿਜ਼ਾਈਨ, ਜਦੋਂ ਤੁਸੀਂ ਸ਼ਾਪ ਤੇ ਵਿਜ਼ਿਟ ਕਰੋਗੇ ਤਾਂ ਤੁਹਾਨੂੰ ਦੇਖਣ ਨੂੰ ਮਿਲ ਜੂਗੇ। ਡਿਜ਼ਾਈਨਿੰਗ ਦੇਖੋ ਕਿੰਨੀ ਪਿਆਰੀ ਰਹੂਗੀ ਇਹਦੀ। ਸਿੰਪਲ ਸੋਬਰ ਡਿਜ਼ਾਈਨਰ ਸੂਟ ਰਹਿਣਗੇ। ਗਲੇ ਦੇ ਉੱਤੇ ਪ੍ਰੋਪਰ ਐਮਬ੍ਰੋਇਡਰੀ ਹੋਈ ਹੈ, ਘੇਰੇ ਦੇ ਉੱਤੇ ਆ ਦੇਖਿਓ ਇਸ ਤਰ੍ਹਾਂ ਡਿਜ਼ਾਈਨਿੰਗ ਰਹੂਗੀ। ਸਿੰਪਲ ਸੋਬਰ ਸਾਰੇ ਸੂਟਸ ਨੇ ਤੇ pure rayon, best quality rayon cotton ਦੀ ਰਹੂਗੀ ਇਹਦੀ ਬਾਟਮ ਤੇ ਇਹਦਾ ਜਿਹੜਾ ਦੁਪੱਟਾ ਹੈ, ਉਹ ਰਹੂਗਾ ਪਿਓਰ ਮਸਲੀਨ ਵਿਸਕੋਸ ਦਾ। ਆ ਦੇਖਿਓ, ਪ੍ਰਿੰਟਿੰਗ ਬਹੁਤ ਸੋਹਣੀ ਇਹਦੀ ਵੀ। ਜਿਹਨੂੰ ਪਸੰਦ ਹੈ ਜੀ, ਸਕਰੀਨਸ਼ਾਟ ਲੈ ਕੇ ਬੁਕਿੰਗ ਕਰ ਸਕਦੇ ਆ। ਕਲਰ ਚਾਰਟ ਉਸ ਤੋਂ ਵੀ ਸੋਹਣਾ। ਆ ਦੇਖੋ ਕਲਰ ਚਾਰਟ, ਮਸਟਰਡ ਕਲਰ, ਠੀਕ ਹੈ ਜੀ। ਇੱਕ ਰਹੂਗਾ ਇਹਦੇ ਵਿੱਚ ਆ ਦੇਖਿਓ ਅਨੀਅਨ ਸ਼ੇਡ, ਇੱਕ ਰਹੂਗਾ ਇਹਦੇ ਵਿੱਚ ਗ੍ਰੇ ਕਲਰ। ਜਿਹਨੂੰ ਜਿਹੜਾ ਪਸੰਦ ਆ, ਟਿਕ ਲਗਾ ਕੇ ਤੁਸੀਂ ਆਪਣਾ ਸਕਰੀਨਸ਼ਾਟ ਭੇਜ ਸਕਦੇ ਆ ਜੀ ਦਿੱਤੇ ਗਏ ਨੰਬਰ ਤੇ, ਤੇ ਆਪਣੀ ਬੁਕਿੰਗ ਕਰ ਸਕਦੇ ਆ। ਤੇ ਅਗਲਾ ਡਿਜ਼ਾਈਨ ਮੈਂ ਤੁਹਾਨੂੰ ਦਿਖਾਨੀ ਆ ਵਾਈਟ। ਬਹੁਤ ਹੀ ਸਭ ਨੂੰ ਕਹਿ ਲਓ ਕਿ ਬੜੀ ਡਿਮਾਂਡ ਆਈ ਰਹੀ ਸੀ ਕਿ ਪਿਓਰ ਵਾਈਟ ਸੂਟ ਲੈ ਕੇ ਆਓ। ਪਿਓਰ ਵਾਈਟ ਸੂਟ ਤੁਹਾਡੇ ਵਾਸਤੇ, ਪਿਓਰ ਚਿਕਨਕਾਰੀ ਦਾ ਕੰਮ ਰਹੂਗਾ ਉੱਤੇ ਤੇ ਬਿਲਕੁਲ ਘੱਟ ਪ੍ਰਾਈਸ ਤੁਹਾਡੇ ਵਾਸਤੇ ਲੈ ਕੇ ਆਏ ਆ। ਪਿਓਰ ਕਾਟਨ ਦੇ ਸੂਟ 1295, ਸ਼ਿਪਿੰਗ ਰਹੂਗੀ ਇਹਨਾਂ ਦੇ ਵਿੱਚ ਵੀ ਫ੍ਰੀ। ਸਾਰੇ 2000 ਪਲੱਸ ਵਾਲੇ ਆਰਟੀਕਲ ਨੇ ਇਹ ਵਾਲੇ ਜਿਹੜੇ ਤੁਹਾਡੇ ਵਾਸਤੇ ਲੈ ਕੇ ਆਏ ਆ। ਆਹ ਦੇਖਿਓ, ਫਰੰਟ ਰਹੂਗਾ ਇਹਦਾ ਇਸ ਤਰ੍ਹਾਂ, ਕੋਈ ਇੱਥੇ ਗਲਾ ਨਹੀਂ ਬਣਿਆ, ਕੋਈ ਘੇਰਾ ਨਹੀਂ ਬਣਿਆ ਹੋਇਆ, ਦੇਖਿਓ। ਠੀਕ ਹੈ ਜੀ, ਤੇ ਬਹੁਤ ਸੋਹਣੀ ਲੁੱਕ ਦੇ ਸੂਟ ਰਹਿਣਗੇ। ਡਿਜ਼ਾਈਨਿੰਗ ਦੇਖੋ ਕਿੰਨੀ ਪਿਆਰੀ, ਠੀਕ ਹੈ ਜੀ। ਘੇਰੇ ਦੇ ਉੱਤੇ ਇਸ ਤਰ੍ਹਾਂ ਇਹਦੇ ਲੇਸ ਰਹੂਗੀ, ਠੀਕ ਹੈ ਜੀ। ਡਿਜ਼ਾਈਨਿੰਗ ਬਹੁਤ ਸੋਹਣੀ ਤੇ ਪੂਰਾ ਹੀ ਸੂਟ ਇਹ ਜਿੱਦਾਂ ਕਹਿ ਲਓ ਕਿ ਬੈਕ ਇਹਦੀ ਰਹੂਗੀ ਸਿੰਪਲ ਤੇ ਸੇਮ ਐਜ਼ it is ਹੀ ਪੂਰਾ ਸੂਟ ਇਹ ਰਹੂਗਾ 5 ਮੀਟਰ ਦਾ, ਠੀਕ ਹੈ ਜੀ। ਫਰੰਟ ਜਿਹੜਾ ਹੈਗਾ ਇਹਦਾ ਇਸ ਤਰ੍ਹਾਂ ਰਹੇਗਾ ਵਾਈਟ, ਮਤਲਬ ਪੂਰਾ ਵਾਈਟ ਸੂਟ ਹੀ ਹੈ। ਲੈਂਥ ਜਿਹੜੀ ਸ਼ਰਟ ਦੀ ਹੈਗੀ ਆ, ਘੱਟੋ ਘੱਟ 50 ਦੇ ਲਾਗੇ ਇਹ ਵਾਲਾ ਹੈਗਾ ਆ ਤੇ ਤੁਸੀਂ ਜਿੱਦਾਂ ਮਰਜ਼ੀ ਇਹਨੂੰ ਰੈਡੀ ਕਰਵਾ ਸਕਦੇ ਆ। ਦੁਪੱਟਾ ਉਸ ਤੋਂ ਵੀ ਪਿਆਰਾ, ਦੇਖਿਓ ਕਿੰਨਾ ਪਿਆਰਾ, ਪੂਰਾ ਵਰਕ ਦੇ ਨਾਲ ਰਹੂਗਾ ਦੁਪੱਟਾ। ਦੁਪੱਟਾ ਦੇਖੋ ਕਿੰਨਾ ਪਿਆਰਾ ਵਾਈਟ, ਕਹਿ ਲਓ ਵਾਈਟ ਦੀ ਡਿਮਾਂਡ ਇੰਨੀ ਜ਼ਿਆਦਾ ਹੁੰਦੀ ਆ ਪਿਓਰ ਵਾਈਟ ਦੀ ਕਿ ਸੂਟ ਵਾਈਟ ਵਾਈਟ ਹੀ ਬਹੁਤ ਕਰ ਰਹੇ ਸੀਗੇ। ਆਪਾਂ ਕਾਫੀ ਸਟਾਕ ਲੈ ਕੇ ਆਏ ਇਹਦੇ ਵਿੱਚ, ਜਿੰਨੇ ਮਰਜ਼ੀ ਸੂਟ ਲੈ ਲਿਓ, ਪਰ ਇਹਨਾਂ ਦੀ ਜਿਹੜੀ ਡਿਜ਼ਾਈਨਿੰਗ ਹੈਗੀ ਸਭ ਦੀ ਅਲੱਗ ਰਹੂਗੀ। ਜਿੰਨੇ ਸੂਟ ਆ ਮੈਂ ਤੁਹਾਨੂੰ ਉਨੇ ਡਿਜ਼ਾਈਨ ਦਊਂਗੀ। ਆ ਦੇਖੋ, ਇਹਦੀ ਡਿਜ਼ਾਈਨਿੰਗ ਕੁਛ ਇਸ ਤਰ੍ਹਾਂ ਰਹੂਗੀ। ਆ ਦੇਖਿਓ, ਤੁਹਾਨੂੰ ਪ੍ਰੋਪਰਲੀ ਮੈਂ ਦਿਖਾਨੀ, ਜਿਹੜਾ ਜਿਹਨੂੰ ਪਸੰਦ ਆ ਤੁਸੀਂ ਉਹਦਾ ਟਿਕ ਲਗਾ ਕੇ ਡਿਜ਼ਾਈਨ ਦਾ ਭੇਜ ਸਕਦੇ ਆ, ਕਿਉਂਕਿ ਕੱਲਾ ਕੱਲਾ ਸੂਟ ਦਿਖਾਣਾ ਹੈ ਤਾਂ ਆਪਾਂ ਤੁਹਾਨੂੰ ਵੀਡੀਓ ਬਹੁਤ ਲੰਬੀ ਹੋ ਜਾਣੀ ਆ। ਸੂਟ ਬਹੁਤ ਹੈ ਇਹਦੇ ਵਿੱਚ, ਜਿਹੜਾ ਜਿਹਨੂੰ ਪਸੰਦ ਆ ਤੁਸੀਂ ਆਪਣੀ ਬੁਕਿੰਗ ਕਰ ਸਕਦੇ ਆ ਡਿਜ਼ਾਈਨ ਦੱਸ ਕੇ, ਠੀਕ ਹੈ ਜੀ। ਤੇ ਪ੍ਰਾਈਸ ਰਹੂਗਾ ਇਹਨਾਂ ਦਾ 1295, ਸ਼ਿਪਿੰਗ ਰਹੂਗੀ ਇਹਨਾਂ ਦੇ ਵਿੱਚ ਫ੍ਰੀ ਜੀ। ਤੇ ਅਗਲਾ ਡਿਜ਼ਾਈਨ ਮੈਂ ਤੁਹਾਨੂੰ ਦਿਖਾਨੀ ਆ। ਅਗਲੇ ਡਿਜ਼ਾਈਨ ਜਿਹੜੇ ਹੈਗੇ ਆ ਸਾਡੇ ਕੋਲ ਆਏ ਹੈਗੇ ਆ 1595 ਵਿੱਚ, ਬਹੁਤ ਹੀ ਸੋਹਣੇ ਨੇ। ਇਹ ਵੀ purelawncotton ਦੇ ਵਿੱਚ ਨੇ, ਕੁਝ ਪਿਓਰ ਕੈਮਰਿਕ ਕਾਟਨ ਦੇ ਸੂਟਸ ਨੇ। ਡਿਜ਼ਾਈਨਿੰਗ ਇੱਕ ਤੋਂ ਇੱਕ ਰਹਿਣ ਵਾਲੀ ਹੈ ਸਾਰੀ ਜੀ। ਪ੍ਰਾਈਸ ਰਹੂਗਾ 1595, ਸ਼ਿਪਿੰਗ ਰਹੂਗੀ ਇਹਨਾਂ ਦੇ ਵਿੱਚ ਵੀ ਫ੍ਰੀ। purelawncotton, designing ਬਹੁਤ ਸੋਹਣੀ, ਜਸਟ ਲਾਈਨਿੰਗ ਦੇ ਵਿੱਚ ਰਹੂਗਾ ਡਿਜ਼ਾਈਨ ਇਹਦਾ ਤੇ ਨੀਚੇ ਘੇਰੇ ਦੇ ਉੱਤੇ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਰਹੂਗੀ। ਦੇਖਿਓ ਕਿੰਨੇ ਪਿਆਰੇ ਲੁੱਕ ਦੇ ਵਿੱਚ ਇਹ ਵੀ ਬਣਿਆ ਹੋਇਆ ਆ। ਬਹੁਤ ਹੀ ਫਾਈਨ ਕੁਆਲਿਟੀ ਦਾ ਸੂਟ ਰਹੂਗਾ, ਠੀਕ ਹੈ ਜੀ। ਤੁਹਾਨੂੰ ਦੂਰੋਂ ਮੈਂ ਦਿਖਾਨੀ ਹਾਂ, ਇਸ ਤਰ੍ਹਾਂ ਰਹੇਗਾ ਇਹ ਵਾਲਾ ਸੂਟ, ਠੀਕ ਹੈ ਜੀ। ਤੇ ਆਹ ਰਹੂਗਾ ਜੀ ਇਹਦਾ, ਇਸ ਤਰ੍ਹਾਂ ਰਹੂਗਾ ਇਹਦਾ ਬੈਕ। ਨੋ ਨੀਡ ਲਾਈਨਿੰਗ। ਕੋਈ ਵੀ ਸੂਟ ਸਾਡੇ ਕੋਲ ਆਂਦਾ ਜੀ, ਕਿਸੇ ਵੀ ਜਿਹੜੇ ਕਾਟਨ ਦੇ ਸੂਟ ਹੁੰਦੇ ਆ, ਮੈਕਸਿਮਮ ਮੈਂ ਬੋਲਦੀ ਆ ਕਿਸੇ ਸੂਟ ਨੂੰ ਵੀ ਲਾਈਨਿੰਗ ਦੀ ਜ਼ਰੂਰਤ ਨਹੀਂ ਹੁੰਦੀ। ਜਿੰਨੇ ਵੀ ਸੂਟ ਸਾਡੇ ਕੋਲ ਕਾਟਨ ਦੇ ਹੁੰਦੇ ਆ, ਪਿਓਰ ਕਾਟਨ ਦੀ ਰਹੂਗੀ ਇਹਦੀ ਬਾਟਮ, ਠੀਕ ਹੈ ਜੀ। ਗ੍ਰੇ ਬਲੂ ਕਲਰ ਰਹੂਗਾ ਇਹ ਵਾਲਾ। ਦੁਪੱਟਾ ਰਹੂਗਾ ਇਹਦਾ ਪਿਓਰ ਮਸਲਿਨ ਵਿਸਕੋਸ ਦਾ ਡਿਜ਼ਾਈਨਰ। ਪ੍ਰਾਈਸ ਰਹੂਗਾ 1595। ਲੁੱਕ ਬਹੁਤ ਸੋਹਣੀ ਦਾ ਸੂਟ ਹੈ, ਜਿਹਨੂੰ ਵੀ ਪਸੰਦ ਆ ਬੁਕਿੰਗ ਕਰ ਸਕਦੇ। ਕਲਰ ਚਾਰਟ ਉਸ ਤੋਂ ਵੀ ਸੋਹਣਾ, ਇੱਕ ਰਹੂਗਾ ਇਹਦੇ ਵਿੱਚ ਮਸਟਰਡ ਕਲਰ, ਇੱਕ ਰਹੂਗਾ ਇਹਦੇ ਵਿੱਚ ਬਲੂ ਕਲਰ। ਜਿਹਨੂੰ ਜਿਹੜਾ ਪਸੰਦ ਆ ਆਪਣੀ ਬੁਕਿੰਗ ਕਰ ਸਕਦੇ ਆ। ਪ੍ਰਾਈਸ ਰਹੂਗਾ 1595, ਸ਼ਿਪਿੰਗ ਰਹੂਗੀ ਜੀ ਫ੍ਰੀ, ਠੀਕ ਹੈ ਜੀ। ਪੈਨ ਇੰਡੀਆ ਸ਼ਿਪਿੰਗ ਫ੍ਰੀ ਰਹੂਗੀ। ਤੇ ਅਗਲਾ ਡਿਜ਼ਾਈਨ ਮੈਂ ਤੁਹਾਨੂੰ ਦਿਖਾਨੀ ਆ। ਡਿਜ਼ਾਈਨ ਸਾਰੇ ਇੱਕ ਤੋਂ ਇੱਕ ਨੇ, ਕਲਰ ਵੀ ਸਾਰੇ ਇੱਕ ਤੋਂ ਇੱਕ ਨੇ। ਆ ਦੇਖੋ ਡਿਜ਼ਾਈਨ, Pure cambric cotton, the best quality. ਇਹ ਦੇਖੋ, ਔਰ ਸਾਰੇ ਬ੍ਰਾਂਡਡ ਆਰਟੀਕਲ ਨੇ, ਕੋਈ ਵੀ ਇਦਾਂ ਦਾ ਸੂਟ ਨਹੀਂ ਹੈਗਾ ਜਿਹੜਾ ਨਾਨ ਬ੍ਰਾਂਡ ਤੁਹਾਨੂੰ ਦਿਖਾ ਲਈਏ। ਆ ਦੇਖੋ, ਲੁੱਕ ਕਿੰਨੀ ਪਿਆਰੀ ਡਿਜ਼ਾਈਨਿੰਗ ਰਹੂਗੀ। ਇਸ ਤਰ੍ਹਾਂ ਘੇਰੇ ਦੇ ਉੱਤੇ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਰਹੂਗੀ। ਬਾਹਾਂ ਦਾ ਜਿਹੜਾ ਹੈਗਾ ਡਿਜ਼ਾਈਨ, ਉਹ ਸੇਮ ਐਜ਼ it is ਇੱਧਰ ਸਾਈਡ ਤੇ ਦਿੱਤਾ ਗਿਆ ਇਹਦਾ, ਠੀਕ ਹੈ ਜੀ। ਤੇ ਬੈਕ ਰਹੂਗੀ ਸੇਮ ਪ੍ਰਿੰਟ ਦੇ ਵਿੱਚ ਇਹਦੀ। ਕਲਰ ਬਹੁਤ ਹੀ ਸੋਹਣਾ, ਬਲੂ ਕਲਰ, ਡਿਫਰੈਂਟ ਜਿਹਾ ਸ਼ੇਡ ਰਹੂਗਾ। ਪ੍ਰਾਈਸ ਸੇਮ ਰਹੂਗਾ ਜੀ ਇਹਦਾ, ਠੀਕ ਹੈ ਜੀ। ਤੇ ਇਹਦੇ ਵਿੱਚ ਰਹੂਗੀ ਬਲੂ, ਪਿਓਰ ਕਾਟਨ ਦੀ ਰਹੂਗੀ ਇਹਦੀ ਬਾਟਮ ਤੇ ਦੁਪੱਟਾ ਰਹੂਗਾ ਇਹਦੇ ਵਿੱਚ ਬੈਂਬਰ ਦਾ, ਪਿਓਰ ਬੈਂਬਰ ਦਾ, ਪੂਰੇ ਵੱਡੇ ਕੱਟ ਦਾ ਦੁਪੱਟਾ ਰਹੂਗਾ। 2.5 ਮੀਟਰ ਦੇ ਲਾਗੇ ਦੁਪੱਟਾ ਇਹਦਾ, ਠੀਕ ਹੈ ਜੀ। ਆ ਦੇਖੋ, ਬਹੁਤ ਸੋਹਣੀ ਲੁੱਕ ਦਾ ਸੂਟ ਰਹਿਣ ਵਾਲਾ ਇਹ ਵੀ, ਤੇ ਜਿਹਨੂੰ ਵੀ ਪਸੰਦ ਆ ਬੁਕਿੰਗ ਕਰ ਸਕਦੇ। ਪ੍ਰਾਈਸ ਰਹੂਗਾ 1595। ਤੇ ਇਹਦੇ ਵਿੱਚ ਕਲਰ ਚਾਰਟ ਵੀ ਬਹੁਤ ਸੋਹਣਾ, ਇੱਕ ਰਹੂਗਾ ਗੋਲਡਨ ਕਲਰ, ਠੀਕ ਹੈ ਜੀ, ਇੱਕ ਰਹੂਗਾ ਇਹਦੇ ਵਿੱਚ ਬਲੈਕ ਕਲਰ ਤੇ ਇੱਕ ਰਹੂਗਾ ਇਹਦੇ ਵਿੱਚ ਰੈੱਡ ਮਰੂਨ ਕਲਰ, ਠੀਕ ਹੈ ਜੀ। ਜਿਹਨੂੰ ਜਿਹੜਾ ਪਸੰਦ ਆ ਬੁਕਿੰਗ ਕਰ ਸਕਦੇ ਆ। ਪ੍ਰਾਈਸ ਰਹੂਗਾ 1595, ਸ਼ਿਪਿੰਗ ਰਹੂਗੀ ਫ੍ਰੀ ਜੀ। ਤੇ ਅਗਲਾ ਡਿਜ਼ਾਈਨ ਤੁਹਾਨੂੰ ਦਿਖਾਉਂਦੇ ਆ। ਅਗਲੀ ਡਿਜ਼ਾਈਨਿੰਗ ਵੀ ਬਹੁਤ ਸੋਹਣੀ ਰਹਿਣ ਵਾਲੀ ਆ। ਸੇਮ ਪ੍ਰਾਈਸ ਦੇ ਵਿੱਚ ਸੂਟ ਰਹਿਣਗੇ। ਬਹੁਤ ਸੋਹਣੀ ਲੁੱਕ ਦੇ ਸੂਟ ਨੇ ਜਿੰਨੇ ਵੀ ਤੁਹਾਡੇ ਵਾਸਤੇ ਅੱਜ ਦੀ ਵੀਡੀਓ 'ਚ ਲੈ ਕੇ ਆਏ ਆ ਆਪਾਂ। ਆ ਦੇਖਿਓ, ਡਿਜ਼ਾਈਨਿੰਗ ਬਹੁਤ ਸੋਹਣੀ ਇਹਦੀ ਵੀ, ਪਿਓਰ ਜਾਮ ਕਾਟਨ ਦਾ ਸੂਟ ਰਹੂਗਾ ਜੀ, ਠੀਕ ਹੈ ਜੀ। ਸੈਲਫ ਪ੍ਰਿੰਟ ਰਹੂਗਾ ਇਹਦੇ ਵਿੱਚ। ਕਲਰ ਥੋੜਾ ਡਿਫਰੈਂਟ ਆ ਰਿਹਾ ਹੈਗਾ ਵੀਡੀਓ 'ਚ, ਕਲਰ ਬਹੁਤ ਸੋਹਣਾ ਆ। ਇਹ ਉੱਪਰ ਗਲੇ ਦੇ ਉੱਤੇ ਜਿਹੜਾ ਇਸ ਤਰ੍ਹਾਂ ਬਣਿਆ ਡਿਜ਼ਾਈਨ, ਇਹਦੇ ਤੇ ਫਲਾਵਰ ਦੇ ਉੱਤੇ ਵਰਕ ਰਹੇਗਾ ਹੈਂਡ ਵਰਕ ਦੇ ਨਾਲ, ਠੀਕ ਹੈ ਜੀ। ਤੇ ਜਿਹੜਾ ਇਹਦਾ ਘੇਰਾ ਆ, ਉਹ ਇਸ ਤਰ੍ਹਾਂ ਰਹੂਗਾ। ਬਹੁਤ ਸੋਹਣੀ ਲੁੱਕ ਦਾ ਪ੍ਰੋਪਰਲੀ ਇਹਨੂੰ ਡਿਜ਼ਾਈਨ ਕੀਤਾ ਹੋਇਆ ਆ ਵਰਕ ਦੇ ਨਾਲ, ਠੀਕ ਹੈ ਜੀ। ਇਹ ਪੂਰਾ ਵਰਕ ਰਹੇਗਾ ਇਹਦੇ ਉੱਤੇ, ਹੈਂਡ ਵਰਕ ਦੇ ਨਾਲ ਇਹਨੂੰ ਡਿਜ਼ਾਈਨ ਕੀਤਾ ਆ। ਸਿੰਪਲ ਸੋਬਰ ਤੇ ਡਿਜ਼ਾਈਨਰ ਜਿਹੇ ਸੂਟਸ ਰਹਿਣਗੇ। ਗ੍ਰੀਨ, ਇਹ ਥੋੜਾ ਗ੍ਰੀਨ ਕਲਰ ਜਿੱਦਾਂ ਕਹਿ ਲਓ ਮਹਿੰਦੀ ਟੋਨ ਚ ਆਉਂਦਾ ਆ, ਬਟ ਇਹ ਵੀਡੀਓ ਵਿੱਚ ਥੋੜਾ ਫਿੱਕਾ ਲੱਗ ਰਿਹਾ ਹੈ, ਇਸ ਤੋਂ ਥੋੜਾ ਗੂੜਾ ਸ਼ੇਡ ਆ। ਆ ਦੇਖਿਓ, ਇਹਦੇ ਵਿੱਚ ਇਹਦਾ ਦੁਪੱਟਾ ਪਿਓਰ ਮਸਲੀਨ ਵਿਸਕੋਸ ਦਾ ਦੁਪੱਟਾ ਰਹੂਗਾ, ਡਿਜ਼ਾਈਨਰ ਜਿਹਾ, ਬਹੁਤ ਸੋਹਣੀ ਲੁੱਕ ਦਾ ਦੁਪੱਟਾ ਵੀ ਜੀ, ਪੂਰੇ ਵੱਡੇ ਕੱਟ ਦਾ, 2.5 ਮੀਟਰ। ਤੇ ਇਹ ਰਹੂਗੀ ਇਹਦੀ ਬਾਟਮ। ਬਾਟਮ ਦਾ ਐਗਜ਼ੈਕਟ ਸ਼ੇਡ ਆ ਰਿਹਾ ਹੈਗਾ, ਜਿਵੇਂ ਲਾਈਟ ਲੱਗ ਰਿਹਾ, ਬਟ ਪ੍ਰੋਪਰਲੀ ਸੇਮ ਮੈਚ ਹੈ। ਤੇ ਕਲਰ ਚਾਰਟ ਮੈਂ ਤੁਹਾਨੂੰ ਦਿਖਾਨੀ, ਇਹਦੇ ਵਿੱਚ ਕਲਰ ਚਾਰਟ ਵੀ ਬਹੁਤ ਸੋਹਣਾ। ਇੱਕ ਰਹੂਗਾ ਇਹਦੇ ਵਿੱਚ ਗ੍ਰੇ ਬਲੂ ਕਲਰ, ਇੱਕ ਰਹੂਗਾ ਜੀ ਇਹਦੇ ਵਿੱਚ ਮਾਊਸ ਕਲਰ, ਆ ਦੇਖਿਓ, ਔਰ ਇੱਕ ਰਹੂਗਾ ਇਹਦੇ ਵਿੱਚ, ਦੇਖਿਓ, ਅਨੀਅਨ ਜਿਹਾ ਸ਼ੇਡ ਰਹੂਗਾ। ਬਹੁਤ ਸੋਹਣੀ ਲੁੱਕ ਦਾ ਪੀਸ ਆ। ਜਿਹਨੂੰ ਜਿਹੜਾ ਪਸੰਦ ਆ ਤੁਸੀਂ ਬੁਕਿੰਗ ਕਰ ਸਕਦੇ ਟਿਕ ਲਗਾ ਕੇ। ਤੇ ਪ੍ਰਾਈਸ ਰਹੂਗਾ 1595, ਸ਼ਿਪਿੰਗ ਰਹੂਗੀ ਇਹਨਾਂ ਦੇ ਵਿੱਚ ਫ੍ਰੀ ਜੀ। ਅਗਲਾ ਡਿਜ਼ਾਈਨ ਤੁਹਾਨੂੰ ਦਿਖਾਨੀ ਆ। ਡਿਜ਼ਾਈਨਿੰਗ ਸੁਪਰ ਕੂਲ ਸੂਟ ਨੇ ਜੀ, ਬੈਸਟ ਕਹਿ ਲਓ ਕਿ। ਆ ਦੇਖਿਓ, ਡਿਜ਼ਾਈਨਿੰਗ ਵੀ ਬਹੁਤ ਸੋਹਣੀ, ਜਿੰਨੇ ਸੂਟ ਓਨੇ ਡਿਜ਼ਾਈਨ ਹੋਣਗੇ। ਲੁੱਕ ਦੇਖੋ ਕਿੰਨੀ ਪਿਆਰੀ ਰਹੂਗੀ। ਇਹ ਉੱਪਰ ਇਹਦੇ ਜੈਕਟ ਸਟਾਈਲ ਬਣਿਆ ਹੋਇਆ ਹੈ ਜੀ। ਪ੍ਰੋਪਰ ਇਹਨੂੰ ਕਹਿ ਲਓ ਕਿ ਹੈਂਡ ਵਰਕ ਦੇ ਨਾਲ ਡਿਜ਼ਾਈਨ ਕੀਤਾ ਹੈ ਸੂਟ ਨੂੰ। ਆ ਦੇਖਿਓ, ਇਸ ਤਰ੍ਹਾਂ ਜਿਹੜਾ ਦਿਖਾਨੀ ਮੈਂ ਤੁਹਾਨੂੰ, ਇਹ ਜਿਹੜੇ ਸਾਰੇ ਇਹ ਇਸ ਤਰ੍ਹਾਂ ਜਿਹੜੇ ਹੈਗੇ ਆ, ਇਹ ਵਰਕ ਕੀਤਾ ਹੋਇਆ ਆ।
ਪਰਲ ਵਰਕ ਦੇ ਨਾਲ ਇਹਨੂੰ ਡਿਜ਼ਾਈਨ ਕੀਤਾ ਆ, ਠੀਕ ਹੈ ਜੀ। ਜਿਹੜਾ ਘੇਰੇ ਦੇ ਉੱਤੇ ਵੀ ਇਸੇ ਤਰ੍ਹਾਂ ਹੀ ਇਹਨੂੰ ਡਿਜ਼ਾਈਨਿੰਗ ਰਹਿਣ ਵਾਲੀ ਹੈ। ਪ੍ਰਾਈਸ ਸੇਮ ਰਹੂਗਾ, ਪਿਓਰ ਲੌਨ ਕਾਟਨ ਰਹੂਗੀ, ਬਹੁਤ ਹੀ ਸੌਫਟ ਕੁਆਲਿਟੀ ਹੁੰਦੀ ਹੈ ਇਹ ਵਾਲੀ ਕਾਟਨ ਦੀ। ਬੈਕ ਦੀ ਪ੍ਰਿੰਟ ਰਹੂਗੀ ਇਹਦੀ ਇਸ ਤਰ੍ਹਾਂ, ਲੈਂਥ ਵਿਡਥ ਬਹੁਤ ਆ ਜੀ, ਤੇ ਜਿੱਦਾਂ ਮਰਜ਼ੀ ਤੁਸੀਂ ਇਹਨੂੰ ਰੈਡੀ ਕਰਵਾਓ। ਬਾਜ਼ੂ ਦਾ ਜਿਹੜਾ ਡਿਜ਼ਾਈਨ ਹੈਗਾ ਆ, ਉਹ ਅਲੱਗ ਤੋਂ ਦਿੱਤਾ ਗਿਆ ਹੈ ਤੇ ਲੈਂਥ ਵਿਡਥ ਵਾਧੂ ਆ, ਬਟ ਐਡਜਸਟੇਬਲ ਸੂਟ ਆ। ਆ ਦੇਖੋ, ਨੀਚੋਂ ਤੁਹਾਨੂੰ ਦਿਖਾਣੀ ਮੈਂ ਡਿਜ਼ਾਈਨਿੰਗ ਜਿਹੜੀ ਇਹਦੀ ਆ, ਇਸ ਤਰ੍ਹਾਂ ਰਹੂਗਾ ਇਹਦਾ ਡਿਜ਼ਾਈਨ। ਐਡਜਸਟੇਬਲ ਆ, ਲੈਂਥ ਜ਼ਿਆਦਾ ਹੈ ਬਟ ਐਡਜਸਟ ਹੋਣ ਵਾਲੀ ਹੈ ਜੀ। ਤੇ ਸਭ ਦਾ ਸੂਟ ਰੈਡੀ ਹੋਣ ਵਾਲਾ ਆ ਤੇ ਦੁਪੱਟਾ ਉਸ ਤੋਂ ਵੀ ਪਿਆਰਾ। ਕਲਰ ਰਹੂਗਾ ਇਹ ਵਾਲਾ ਮਸਟਰਡ ਯੈਲੋ ਜਿਹਾ ਸ਼ੇਡ ਰਹੂਗਾ ਜੀ, ਮਸਟਰਡ ਵਿਦ ਯੈਲੋ the combination ਹੈ ਇਹ ਵਾਲਾ। ਤੇ ਦੁਪੱਟਾ ਇਹਦਾ ਰਹੂਗਾ ਪਿਓਰ ਮਲ ਕਾਟਨ ਦਾ, ਪੂਰਾ ਡਿਜ਼ਾਈਨਰ ਰਹੇਗਾ ਇਹ ਵੀ, ਤੇ ਬਹੁਤ ਸੋਹਣੀ ਲੁੱਕ ਦੇ ਵਿੱਚ ਇਹ ਵੀ ਰੈਡੀ ਕੀਤਾ ਹੈ ਜੀ। ਤੇ ਪਿਓਰ ਕਾਟਨ ਦੀ ਅਪਰੋਕਸ 3 ਮੀਟਰ ਰਹੂਗੀ ਬਾਟਮ। ਬਹੁਤ ਲਾਈਟ ਵੇਟ ਸੂਟ ਹੁੰਦੇ ਆ ਜੀ ਇਹ ਵਾਲੇ ਜਿਹੜੇ ਸੂਟਸ ਨੇ, ਠੀਕ ਹੈ ਜੀ। ਤੇ ਕਲਰ ਚਾਰਟ ਸਾਰੇ ਬਹੁਤ ਸੋਹਣੇ ਰਹਿਣ ਵਾਲੇ ਆ ਇਹਦੇ ਵਿੱਚ। ਜਿੰਨੇ ਸੂਟ ਆ, ਮੈਂ ਤੁਹਾਨੂੰ ਸਾਰੇ ਓਪਨ ਕਰਕੇ ਦਿਖਾਨੀ ਆ, ਕਿਉਂਕਿ ਡਿਜ਼ਾਈਨਿੰਗ ਸਭ ਦੀ ਅਲੱਗ-ਅਲੱਗ ਰਹਿਣ ਵਾਲੀ ਆ। ਡਿਜ਼ਾਈਨ ਇੱਕ ਤੋਂ ਇੱਕ ਨੇ ਸਾਰੇ ਜਿੰਨੇ ਵੀ ਸੂਟਸ ਨੇ ਅੱਜ ਦੀ ਵੀਡੀਓ ਦੇ। ਆ ਦੇਖਿਓ, ਇਹਦੀ ਡਿਜ਼ਾਈਨ ਕੁਛ ਇਸ ਤਰ੍ਹਾਂ ਰਹੇਗੀ। ਆ ਦੇਖਿਓ, ਬਹੁਤ ਸੋਹਣੀ ਲੁੱਕ ਦਾ, ਪ੍ਰੋਪਰਲੀ ਸਾਰੇ ਇਹਨਾਂ ਨੂੰ ਹੈਂਡ ਵਰਕ ਦੇ ਨਾਲ ਡਿਜ਼ਾਈਨ ਕੀਤਾ ਆ, ਬਟ ਬਿਨਾਂ ਲਾਈਨਿੰਗ ਤੋਂ ਸੂਟ ਰਹਿਣਗੇ ਇਹ ਵਾਲੇ ਵੀ। ਇਹ ਦੇਖਿਓ, ਜਿਹੜੇ ਤੁਹਾਨੂੰ ਇਹ ਦਿਖਾਈ ਦੇ ਰਿਹਾ ਹੈਗਾ, ਇਹ ਪ੍ਰੋਪਰ ਜਿਹੜਾ ਹੈਗਾ, ਇਹ ਹੈਂਡ ਵਰਕ ਦੇ ਨਾਲ ਇਹਨਾਂ ਨੂੰ, ਜਿਹੜੀ ਇਹਦੇ ਫਲਾਵਰਸ ਹੈ, ਇਹਨਾਂ ਨੂੰ ਡਿਜ਼ਾਈਨ ਕੀਤਾ ਹੋਇਆ ਆ। ਤੇ ਇਹਦੀ ਜਿਹੜੀ ਬਾਟਮ ਹੈ, ਉਹ ਵੀ ਮੈਂ ਤੁਹਾਨੂੰ ਦਿਖਾਣੀ। ਤੇ ਦੁਪੱਟਾ ਦੇਖਿਓ ਕਿੰਨੀ ਪਿਆਰੀ ਲੁੱਕ ਦਾ ਹੈ। ਬਹੁਤ ਸੋਹਣੇ ਸੂਟ ਨੇ ਜੀ, ਔਰ ਪੂਰਾ ਇਹਨੂੰ ਵਰਕ ਦੇ ਨਾਲ ਦੇਖੋ ਡਿਜ਼ਾਈਨ ਕੀਤਾ ਹੋਇਆ ਆ। ਤੇ ਇਹ ਰਹੂਗੀ ਇਹਦੀ ਬਾਟਮ, ਅਪਰੋਕਸ 3 ਮੀਟਰ ਜੀ। ਤੇ ਇਹਦੇ ਵਿੱਚ ਮੈਂ ਤੁਹਾਨੂੰ ਦਿਖਾਣੀ ਅਗਲਾ ਪੀਸ। ਸਾਰੇ ਸੂਟਸ ਇੱਕ ਤੋਂ ਇੱਕ ਨੇ ਜੀ, ਕਿਉਂਕਿ ਫੈਬਰਿਕ ਜਿਹੜੇ ਚਾਹੁੰਦੇ ਨੇ ਕਿ ਬਿਲਕੁਲ ਪਾਏ ਦਾ ਪਤਾ ਵੀ ਨਾ ਲੱਗੇ ਤੇ ਲਾਈਟ ਵੇਟ ਬਿਲਕੁਲ ਹੋਣ, ਤੇ ਇਹ ਸਾਰੇ ਸੂਟਸ ਹੈਗੇ ਉਹਨਾਂ ਲਈ। ਆ ਦੇਖੋ, ਡਿਜ਼ਾਈਨਿੰਗ ਕਿੰਨੀ ਸੋਹਣੀ ਹੈ ਇਹਦੀ ਵੀ। ਬਹੁਤ ਪਿਆਰਾ ਸੂਟ ਰਹੂਗਾ। ਇਹ ਰਹੇਗਾ ਜੀ ਥੋੜਾ ਗ੍ਰੀਨ ਕਲਰ ਕਹਿ ਸਕਦੇ ਆ, ਵੀਡੀਓ 'ਚ ਥੋੜਾ ਜਿਹਾ ਗ੍ਰੇ ਆ ਰਿਹਾ, ਇਹ ਗ੍ਰੀਨ ਕਲਰ ਦੇ ਵਿੱਚ ਆ। ਲੁੱਕ ਦੇਖਿਓ ਕਿੰਨੀ ਪਿਆਰੀ ਇਹਦੀ ਵੀ, ਠੀਕ ਹੈ ਜੀ। ਗ੍ਰੇ ਗ੍ਰੀਨ ਜਿਹਾ ਸ਼ੇਡ ਰਹੂਗਾ, ਜਿੱਦਾਂ ਡਬਲ ਟ੍ਰਿਪਲ ਸ਼ੇਡ ਦੇ ਵਿੱਚ ਸੂਟ ਆ ਰਿਹਾ ਇਹ ਵੀ। ਤੇ ਇਹਦਾ ਦੁਪੱਟਾ ਵੀ ਤੁਹਾਨੂੰ ਦਿਖਾਉਂਦੇ ਆ। ਦੁਪੱਟਾ ਦੇਖਿਓ ਕਿੰਨਾ ਪਿਆਰਾ, ਬਹੁਤ ਸੋਹਣੀ ਲੁੱਕ ਦਾ ਸੂਟ ਹੈ। ਜਿਹਨੂੰ ਵੀ ਪਸੰਦ ਆ, ਬੁਕਿੰਗ ਕਰ ਸਕਦੇ ਆ। ਤੇ ਇਹ ਰਹੂਗਾ ਇਹਦਾ ਬਾਟਮ ਜੀ। ਅਗਲਾ ਸ਼ੇਡ ਵੀ ਤੁਹਾਨੂੰ ਦਿਖਾਉਂਦੇ ਆ ਆਪਾਂ ਇਹਦੇ ਵਿੱਚ। ਸਾਰੇ ਡਿਜ਼ਾਈਨਸ ਬਹੁਤ ਸੋਹਣੇ ਨੇ। ਇੱਕ ਆ ਰਹੂਗਾ ਜੀ ਗ੍ਰੇ ਕਲਰ ਇਹਦੇ ਵਿੱਚ, ਡਿਜ਼ਾਈਨਿੰਗ ਬਹੁਤ ਸੋਹਣੀ ਇਹਦੀ ਵੀ ਰਹਿਣ ਵਾਲੀ ਆ। ਸਿੰਪਲ ਸੋਬਰ ਤੇ ਡਿਜ਼ਾਈਨਰ ਜਿਹੇ ਸੂਟਸ ਰਹਿਣਗੇ ਇਹ ਵਾਲੇ, ਪ੍ਰੋਪਰਲੀ ਹੈਂਡ ਵਰਕ ਦੇ ਨਾਲ ਡਿਜ਼ਾਈਨ ਕੀਤੇ। ਇਸ ਤਰ੍ਹਾਂ ਘੇਰਾ ਰਹੂਗਾ ਇਹਦਾ, ਲੈਂਥ ਵਿਡਥ ਬਹੁਤ ਹੈ ਜੀ ਇਹਨਾਂ ਦੀ। ਤੇ ਦੁਪੱਟਾ ਵੀ ਤੁਹਾਨੂੰ ਦਿਖਾਣੀ ਇਹਦਾ, ਗ੍ਰੇ ਕਲਰ ਦੇ ਵਿੱਚ ਸੂਟ। ਆ ਦੇਖਿਓ, ਦੁਪੱਟਾ ਵੀ ਬਹੁਤ ਸੋਹਣਾ। ਜਿਹੜੇ ਬਿਲਕੁਲ ਸਿੰਪਲ ਸਿੰਪਲ ਜਿਹੇ ਸ਼ੇਡਸ ਮੰਗਦੇ ਨੇ, ਉਹਨਾਂ ਵਾਸਤੇ ਸੂਟ ਨੇ ਜੀ। ਤੇ ਇਹ ਰਹੂਗਾ ਇਹਦਾ ਬਾਟਮ। ਅਗਲਾ ਡਿਜ਼ਾਈਨ ਵੀ ਤੁਹਾਨੂੰ ਮੈਂ ਦਿਖਾਨੀ ਆ। ਅਗਲਾ ਡਿਜ਼ਾਈਨ ਵੀ ਬਹੁਤ ਪਿਆਰਾ ਰਹਿਣ ਵਾਲਾ ਆ। ਆ ਦੇਖਿਓ, ਪ੍ਰੋਪਰ ਇਹ ਵੀ ਹੈਂਡ ਵਰਕ ਦੇ ਨਾਲ ਡਿਜ਼ਾਈਨ ਕੀਤਾ ਹੋਇਆ ਸੂਟ ਆ। ਲੁੱਕ ਦੇਖਿਓ, ਤੁਹਾਨੂੰ ਦਿਖਾਣੀ, ਲੁੱਕ ਬਹੁਤ ਸੋਹਣੀ ਰਹਿਣ ਵਾਲੀ ਇਹਦੀ। ਦੇਖਿਓ ਡਿਜ਼ਾਈਨਿੰਗ ਕਿੰਨੀ ਪਿਆਰੀ। ਇਹ ਵੀ ਇਸ ਤਰ੍ਹਾਂ ਬਣਿਆ ਹੋਇਆ ਉੱਤੇ, ਜਿਸ ਤਰ੍ਹਾਂ ਐਦਾਂ ਡਿਜ਼ਾਈਨ ਰਹੇਗਾ ਇਹਦਾ, ਠੀਕ ਹੈ ਜੀ। ਤੇ ਨੀਚੇ ਇਹਦਾ ਰਹੂਗਾ ਇਸ ਤਰ੍ਹਾਂ ਘੇਰਾ ਡਿਜ਼ਾਈਨ ਕੀਤਾ ਹੋਇਆ। ਬਹੁਤ ਸੋਹਣੀ ਲੁੱਕ ਦਾ ਇਹ ਸੂਟ ਰਹਿਣ ਵਾਲਾ ਇਹ ਵੀ, ਕਲਰ ਬਹੁਤ ਸੋਹਣਾ ਜੀ। ਆ ਲਓ ਜੀ, ਤੇ ਦੁਪੱਟਾ ਰਹੂਗਾ ਇਸ ਤਰ੍ਹਾਂ, ਜਿਹਨੂੰ ਵੀ ਪਸੰਦ ਆ ਬੁਕਿੰਗ ਕਰ ਸਕਦੇ ਆ। ਇਹ ਰਹੂਗਾ ਜੀ ਇਹਦਾ ਬਾਟਮ। ਪ੍ਰਾਈਸ ਰਹੂਗਾ 1595, ਸ਼ਿਪਿੰਗ ਰਹੂਗੀ ਜੀ ਇਹਨਾਂ ਦੇ ਵਿੱਚ ਫ੍ਰੀ ਜੀ। ਅਗਲਾ ਤੁਹਾਨੂੰ ਸੂਟ ਦਿਖਾਨੀ ਆ, ਜਿਹੜੇ ਕਹਿੰਦੇ ਕਿ ਆਪਾਂ ਪ੍ਰੀਮੀਅਮ ਚੀਜ਼ਾਂ ਪਾਉਂਦੇ ਆ, ਤੇ ਆਪਾਂ ਤੁਹਾਡੇ ਵਾਸਤੇ ਲਾਨ ਕਾਟਨ ਦੀਆਂ ਪ੍ਰੀਮੀਅਮ ਚੀਜ਼ਾਂ ਲੈ ਕੇ ਵੀ ਆਏ ਆ। ਰਾਖੀ ਬ੍ਰਾਂਡ ਰਹੂਗਾ ਜੀ। ਸਾਰੇ ਬਹੁਤ ਹੀ ਸੋਹਣੀ ਲੁੱਕ ਦੇ ਸੂਟ ਨੇ ਇਹ ਵੀ, ਠੀਕ ਹੈ ਜੀ। ਪ੍ਰਾਈਸ ਰਹੂਗਾ 1995, ਸ਼ਿਪਿੰਗ ਰਹੂਗੀ ਫ੍ਰੀ। ਬੈਸਟ ਦਾ ਬੈਸਟ ਚੀਜ਼ ਰਹਿਣ ਵਾਲੀ ਹੈ ਇਹ ਵਾਲੀ, ਠੀਕ ਹੈ ਜੀ। ਇਹ ਦੇਖਿਓ, ਇਹਦੀ ਨੀਚੇ ਘੇਰੇ ਦੇ ਉੱਤੇ ਐਪਲੀਕ ਵਰਕ ਹੋਇਆ ਆ, ਬਹੁਤ ਹੀ ਸੋਹਣੀ ਲੁੱਕ ਦੇ ਵਿੱਚ ਸੂਟ ਰਹਿਣਗਾ। ਪ੍ਰਿੰਟ ਜਿਹੜਾ ਦੇਖਿਓ ਕਿੰਨਾ ਪਿਆਰਾ, ਤੇ ਇਹਨੂੰ ਵੀ ਹਾਈਲਾਈਟ ਥੋੜਾ ਥੋੜਾ ਕੀਤਾ ਹੋਇਆ ਆ, ਦੇਖਿਓ ਵਰਕ ਦੇ ਨਾਲ। ਤੇ ਕੱਪੜਾ ਇੰਨਾ ਜ਼ਿਆਦਾ ਲਾਈਟ weight ਆ, ਜਿਹੜੇ ਇਹ ਪਾਉਂਦੇ ਹੈਗੇ ਆ ਤੇ ਉਹਨਾਂ ਨੂੰ ਤਾਂ ਪਤਾ ਹੀ ਹੈਗਾ ਵੀ ਇਸ ਬ੍ਰਾਂਡ ਦੇ ਸੂਟਸ ਕਿੰਨੇ ਸੋਹਣੇ ਔਰ ਕਿੰਨਾ ਅੱਛਾ ਫੈਬਰਿਕ ਹੁੰਦਾ ਇਹਨਾਂ ਦਾ। ਇਹ ਦੇਖਿਓ, ਪ੍ਰਾਈਸ ਰਹੂਗਾ 1995, ਲੈਂਥ ਵਿਡਥ ਦੀ ਕੋਈ ਦਿੱਕਤ ਨਹੀਂ ਹੈਗੀ, ਠੀਕ ਹੈ ਜੀ। ਡਿਜ਼ਾਈਨਿੰਗ ਇੱਕ ਤੋਂ ਇੱਕ ਰਹਿਣ ਵਾਲੀ ਇਹਨਾਂ ਦੀ, ਤੇ ਲਾਨ ਕਾਟਨ ਦੀ ਇਹਦੀ ਰਹੂਗੀ ਬਾਟਮ ਜੀ, ਤੇ ਪਿਓਰ ਮਲਮਲ ਕਾਟਨ ਦਾ ਰਹੂਗਾ ਇਹਦਾ ਦੁਪੱਟਾ। ਬਹੁਤ ਸੋਹਣੀ ਲੁੱਕ ਦੇ ਨਾਲ ਇਹ ਵੀ ਬਿਲਕੁਲ ਸਿੰਪਲ ਸੋਬਰ ਜਿਹੇ ਸੂਟਸ ਨੇ ਤੇ ਬਹੁਤ ਹੀ ਲਾਈਟ weight suit ਨੇ ਇਹ ਵਾਲੇ। ਕਲਰ ਚਾਰਟ ਉਸ ਤੋਂ ਵੀ ਸੋਹਣਾ। ਇੱਕ ਇਹ ਰਹੂਗਾ ਜੀ ਪੀਚ ਕਲਰ ਇਹਦੇ ਵਿੱਚ, ਇੱਕ ਰਹੂਗਾ ਇਹਦੇ ਵਿੱਚ pink colour, pink purple pink shade ਰਹੂਗਾ ਜੀ। ਜਿਹਨੂੰ ਜਿਹੜਾ ਪਸੰਦ ਆ ਤੁਸੀਂ ਬੁਕਿੰਗ ਕਰ ਸਕਦੇ। ਵੀਡੀਓ ਵਿੱਚ ਥੋੜਾ ਜਿਹਾ ਸ਼ੇਡ ਚੇਂਜ ਆ ਰਿਹਾ ਆ, ਬਟ ਬਹੁਤ ਸੋਹਣੀ ਲੁੱਕ ਦੇ ਸੂਟ ਨੇ ਇਹ ਵਾਲੇ। ਤੇ ਇੱਕ ਤੁਹਾਨੂੰ ਮੈਂ ਹੋਰ ਡਿਜ਼ਾਈਨ ਦਿਖਾਣੀ ਇਹਦੇ ਵਿੱਚ। ਆਹ ਦੇਖੋ, ਡਿਜ਼ਾਈਨਿੰਗ ਬਹੁਤ ਹੀ ਸੁਪਰ ਕੂਲ ਸੂਟ ਨੇ ਜੀ। ਡਿਜ਼ਾਈਨਿੰਗ ਬਹੁਤ ਸੋਹਣੀ, ਸਿੰਪਲ ਸੋਬਰ ਜਿਹੇ ਸੂਟਸ ਨੇ। ਇਹ ਵੀ ਸੇਮ ਰਹਿਣਗੇ ਜੀ, ਪ੍ਰੀਮੀਅਮ ਸਾਰੇ ਸੂਟਸ ਨੇ, ਵਰਕ ਦੇ ਨਾਲ ਸੂਟ ਰਹਿਣ ਵਾਲੇ ਨੇ। ਜਿਨ੍ਹਾਂ ਨੂੰ ਲਾਈਟ weight ਕਹਿ ਲਓ ਸ਼ੇਡਸ ਪਸੰਦ ਹੈ। ਘੇਰਾ ਦੇਖੋ ਕਿੰਨੇ ਸੋਹਣੇ ਡਿਜ਼ਾਈਨ ਦੇ ਨਾਲ ਰੈਡੀ ਕੀਤਾ ਹੋਇਆ ਆ, ਠੀਕ ਹੈ ਜੀ। ਤੇ ਇਹਦੇ ਵਿੱਚ ਵੀ ਕਹਿ ਲਓ ਕਿ ਇਹ ਵੀ purelawncotton ਦਾ ਸੂਟ ਰਹੇਗਾ। ਪ੍ਰਾਈਸ ਰਹੂਗਾ ਇਹਦਾ ਵੀ 1995, ਸ਼ਿਪਿੰਗ ਰਹੂਗੀ ਇਹਦੇ ਵਿੱਚ ਵੀ ਫ੍ਰੀ। ਤੇ ਐਡਜਸਟੇਬਲ ਸੂਟ ਆ, ਤੁਹਾਡੀ ਛੋਟੀ ਹਾਈਟ ਆ, ਵੱਡੀ ਹਾਈਟ ਆ, ਸਭ ਦੇ ਸੂਟ ਰੈਡੀ ਹੋਣ ਵਾਲੇ ਨੇ। ਪ੍ਰਿੰਟ ਬਹੁਤ ਹੀ ਸੋਹਣੇ ਤੇ ਪਿਓਰ ਬੈਂਬਰ ਦੀ ਰਹੂਗੀ ਇਹਦੀ ਚੁੰਨੀ ਜੀ। ਆ ਦੇਖਿਓ, ਬਹੁਤ ਸੋਹਣੀ ਲੁੱਕ ਦਾ ਰਹੂਗਾ ਸੂਟ ਇਹ ਵੀ ਰੈਡੀ ਹੋਣ ਤੋਂ ਬਾਅਦ। ਜਿਹਨੂੰ ਵੀ ਪਸੰਦ ਆ ਲੈ ਸਕਦੇ। ਬਹੁਤ ਵੱਡੇ ਕੱਟ ਦੇ ਦੁਪੱਟੇ ਵੀ ਨੇ, ਜਿਵੇਂ ਸਰਦਾਰੀ ਲੁੱਕ ਦੇ ਕਹਿੰਦੇ ਨੇ ਦੁਪੱਟੇ, ਉਸ ਤਰ੍ਹਾਂ ਇਹ ਦੁਪੱਟੇ ਨੇ ਇਹਨਾਂ ਦੇ, ਠੀਕ ਹੈ ਜੀ। ਅਗਲਾ ਜਿਹੜਾ ਇਹਦੇ ਵਿੱਚ ਰਹੂਗਾ ਸੂਟ, ਆ ਦੇਖਿਓ, ਮਤਲਬ ਡਿਜ਼ਾਈਨ ਮੈਂ ਤੁਹਾਨੂੰ ਇਹਦੇ ਵਿੱਚ ਕਲਰ ਚਾਰਟ ਦਿਖਾਨੀ ਆ। ਬਹੁਤ ਸੋਹਣੀ ਲੁੱਕ ਦਾ, ਮਤਲਬ ਜਿਹਨੇ ਇੱਕ ਵਾਰੀ ਸੂਟ ਇਹ ਲੈ ਲਿਆ, ਰਿਪੀਟ ਚੀਜ਼ਾਂ ਮੰਗੂਗੇ, ਇਦਾਂ ਦਾ ਫੈਬਰਿਕ ਇਹ ਵਾਲਾ, ਠੀਕ ਹੈ ਜੀ। ਇਹ ਦੇਖਿਓ, ਇਹਦੇ ਵਿੱਚ ਰਹੂਗਾ ਇਹਦਾ ਪ੍ਰੋਪਰਲੀ ਬਣਿਆ ਹੋਇਆ ਘੇਰਾ। ਤੇ ਅਗਲਾ ਕਲਰ ਜਿਹੜਾ ਹੈਗਾ ਉਹ ਵੀ ਮੈਂ ਤੁਹਾਨੂੰ ਦਿਖਾਨੀ ਆ, ਬਲੂ। ਜਿਹੜੀ ਜਿਸ ਤਰ੍ਹਾਂ ਦੇ ਫਲਾਵਰਸ ਦਾ ਪ੍ਰਿੰਟ ਆ ਰਿਹਾ, ਸੇਮ ਕਲਰ ਦੀ ਬਾਟਮ ਰਹੂਗੀ। ਇਹਦੇ ਵਿੱਚ ਬਲੂ ਕਲਰ ਹੈ, ਇਹਦੇ ਵਿੱਚ ਰਹੂਗੀ ਜੀ ਇਸ ਤਰ੍ਹਾਂ ਬਾਟਮ, ਠੀਕ ਹੈ ਜੀ, ਪੀਚ ਕਲਰ ਦੀ। ਇਹਦੇ ਵਿੱਚ ਰਹੂਗੀ ਜੀ ਮਸਟਰਡ ਕਲਰ ਦੀ। ਜਿਹਨੂੰ ਜਿਹੜਾ ਪਸੰਦ ਆ ਤੁਸੀਂ ਸਕਰੀਨਸ਼ਾਟ ਭੇਜ ਕੇ ਆਪਣਾ ਬੁਕਿੰਗ ਕਰ ਸਕਦੇ ਆ। ਪ੍ਰਾਈਸ ਰਹੂਗਾ ਇਹਦਾ 1995, ਸ਼ਿਪਿੰਗ ਰਹੂਗੀ ਫ੍ਰੀ ਜੀ। ਅਗਲਾ ਇੱਕ ਤੁਹਾਨੂੰ ਮਸਲੀਨ ਚ ਦਿਖਾਨੀ ਆ ਮੈਂ ਸੂਟਸ, ਬਹੁਤ ਹੀ ਪਿਆਰੀ ਲੁੱਕ ਦੇ ਸੂਟ ਆਏ ਨੇ ਜੀ, ਠੀਕ ਹੈ ਜੀ। ਮਸਲੀਨ ਵਿਸਕੋਸ ਦਾ ਬੈਸਟ ਕੁਆਲਿਟੀ, ਪ੍ਰਾਈਸ ਰਹੂਗਾ ਸੇਮ ਇਹਦਾ ਵੀ, ਠੀਕ ਹੈ ਜੀ।
ਤੇ ਲੁੱਕ ਬਹੁਤ ਸੋਹਣੀ ਦੇ ਪ੍ਰਿੰਟ ਨੇ ਇਹ ਵਾਲੇ ਜਿਹੜੇ ਸੂਟਸ ਨੇ। ਬਹੁਤ ਪਿਆਰੇ ਸੂਟ ਬਣਨ ਤੋਂ ਬਾਅਦ ਰਹਿਣ ਵਾਲੇ ਨੇ। ਪੂਰੇ ਨੂੰ ਇਹਨੂੰ ਹਾਈਲਾਈਟ ਕੀਤਾ ਹੋਇਆ ਹੈ, ਦੇਖਿਓ ਵਰਕ ਦੇ ਨਾਲ, ਆਰੀ ਵਰਕ ਦੇ ਨਾਲ ਸਾਰੇ ਸੂਟਸ ਡਿਜ਼ਾਈਨ ਨੇ। ਘੇਰਾ ਵੀ ਬੜੇ ਪਿਆਰੇ ਲੁੱਕ ਦਾ ਬਣਿਆ ਹੋਇਆ ਇਹਦਾ, ਠੀਕ ਹੈ ਜੀ। ਤੇ ਲੈਂਥ ਵਿਡਥ ਬਹੁਤ ਆ ਤੇ ਜਿੱਦਾਂ ਮਰਜ਼ੀ ਤੁਸੀਂ ਸੂਟ ਨੂੰ ਰੈਡੀ ਕਰਵਾਓ। ਕਲਰ ਸਾਰੇ ਇੱਕ ਤੋਂ ਇੱਕ ਨੇ। ਡਿਜ਼ਾਈਨ ਤੁਹਾਨੂੰ ਦਿਖਾਨੀ ਆ। ਪਿਓਰ ਕਹਿ ਲਓ ਕਿ pure rayon cotton best quality ਦੀ ਰਹੂਗੀ ਇਹਦੀ ਬਾਟਮ। ਬਹੁਤ ਲਾਈਟ weight, ਇਹ ਲਾਈਨਿੰਗ ਲੱਗ ਕੇ ਵੀ ਬਹੁਤ ਲਾਈਟ weight suit ਰਹਿੰਦੇ ਨੇ ਜੀ। ਤੇ ਦੁਪੱਟਾ ਇਹਦਾ ਰਹੂਗਾ ਪਿਓਰ ਮਸਲੀਨ ਵਿਸਕੋਸ ਦਾ। ਕਲਰ ਚਾਰਟ ਮੈਂ ਤੁਹਾਨੂੰ ਦਿਖਾਨੀ, ਕਲਰ ਚਾਰਟ ਵੀ ਬਹੁਤ ਹੀ ਸੋਹਣਾ ਰਹਿਣ ਵਾਲਾ ਇਹਨਾਂ ਦਾ। ਆ ਦੇਖਿਓ ਇਹਦਾ ਦੁਪੱਟਾ। ਪ੍ਰਾਈਸ ਰਹੂਗਾ ਇਹਦਾ 1995, ਸ਼ਿਪਿੰਗ ਰਹੂਗੀ ਇਹਦੇ ਵਿੱਚ ਵੀ ਫ੍ਰੀ ਤੁਹਾਡੀ, ਠੀਕ ਹੈ ਜੀ। ਤੇ ਆਹ ਵਿੱਚ ਆਪਾਂ ਤੁਹਾਨੂੰ ਇਹਦੇ ਵਿੱਚ ਦਿਖਾਨੀ ਆ ਕਲਰ ਡਿਜ਼ਾਈਨ ਸਾਰੇ, ਜਿਹੜੇ ਜਿੰਨੇ ਵੀ ਸੂਟ ਸਾਰੇ ਓਪਨ ਕਰਕੇ ਦਿਖਾਨੇ, ਕਿਉਂਕਿ ਬਹੁਤ ਹੀ ਸੋਹਣੀ ਲੁੱਕ ਦੇ ਸਾਰੇ ਸੂਟਸ ਨੇ ਜੀ। ਆ ਦੇਖਿਓ ਸੂਟ ਅਗਲਾ, ਬ੍ਰਾਈਟ ਚਾਰਟ, ਲਾਈਟ ਵੀ ਹੈ ਤੇ ਬ੍ਰਾਈਟ ਵੀ ਹੈ, ਦੋਨੋਂ ਤਰ੍ਹਾਂ ਦੇ ਚਾਰਟ ਨੇ ਜੀ ਇਹਦੇ ਵਿੱਚ। ਆ ਦੇਖੋ ਪ੍ਰਿੰਟ ਦੇਖਿਓ ਕਿੰਨਾ ਪਿਆਰਾ ਇਹਦਾ, ਬਿਲਕੁਲ ਬਹੁਤ ਹੀ ਸੋਹਣਾ ਬਲੂ ਕਲਰ ਰਹੂਗਾ ਇਹ ਵਾਲਾ ਜੀ, ਠੀਕ ਹੈ ਜੀ। ਤੇ ਲੈਂਥ ਵਿਡਥ ਦੀ ਕੋਈ ਦਿੱਕਤ ਨਹੀਂ, ਤੁਸੀਂ ਜਿੰਨੇ ਮਰਜ਼ੀ ਹੈਲਦੀ ਆ, ਆਰਾਮ ਨਾਲ ਸੂਟ ਰੈਡੀ ਹੋਣ ਵਾਲੇ ਨੇ। ਘੱਟੋ ਘੱਟ ਇਹਨਾਂ ਦੇ ਜਿਹੜੇ ਘੇਰੇ ਬਣੇ ਹੋਏ ਆ 30 30 ਦੇ ਲਾਗੇ ਦੇਖੋ ਜੀ, ਘੇਰੇ ਹੀ ਘੱਟੋ ਘੱਟ ਇਹਨਾਂ ਦੇ ਰਹਿਣ ਵਾਲੇ ਹੋਣੇ ਆ। 30 32 ਤੱਕ ਆਰਾਮ ਨਾਲ ਸੂਟ ਰੈਡੀ ਹੋ ਜਾਊਗਾ ਜਿਨ੍ਹਾਂ ਦਾ ਘੇਰਾ ਇੰਨਾ ਤੱਕ ਹੈਗਾ ਜੀ। ਤੇ ਇਹਦੇ ਵਿੱਚ ਮੈਂ ਤੁਹਾਨੂੰ ਦਿਖਾਨੀ ਆ, ਆ ਦੇਖਿਓ ਦੁਪੱਟਾ ਇਹਦਾ ਪਿਓਰ ਮਸਲੀਨ ਵਿਸਕੋਸ ਦਾ, ਡਿਜ਼ਾਈਨਿੰਗ ਬਹੁਤ ਸੋਹਣੀ ਦਾ ਸੂਟ ਹੈ ਵੀ, ਜਿਹਨੂੰ ਪਸੰਦ ਆ ਬੁਕਿੰਗ ਕਰ ਸਕਦੇ ਆ। ਬਲੂ ਕਲਰ ਦੀ ਇਹਦੀ ਰਹੂਗੀ ਬਾਟਮ ਜੀ, ਠੀਕ ਹੈ ਜੀ। ਤੇ ਕਲਰ ਚਾਰਟ ਇਹਦੇ ਵਿੱਚ ਬਹੁਤ ਹੀ ਸੋਹਣੀ ਲੁੱਕ ਦਾ ਰਹੂਗਾ ਸਾਰਾ ਹੀ ਜਿੰਨਾ ਵੀ। ਇੱਕ ਰਹੂਗਾ ਇਹਦੇ ਵਿੱਚ ਬਲੈਕ ਕਲਰ, ਜਿਨ੍ਹਾਂ ਨੂੰ ਬਲੈਕ ਪਸੰਦ ਆ, ਬਹੁਤ ਹੀ ਸੋਹਣੀ ਲੁੱਕ ਦਾ ਇਹ ਵੀ ਸੂਟ ਰਹੂਗਾ ਜੀ। ਆ ਦੇਖੋ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਸਾਰਿਆਂ ਦੀ, ਠੀਕ ਹੈ ਜੀ। ਆਰੀ ਵਰਕ ਦੇ ਨਾਲ ਸਾਰੇ ਹਾਈਲਾਈਟ ਕੀਤੇ ਹੋਏ ਆ ਸੂਟ। ਜਿਨ੍ਹਾਂ ਨੇ ਹੁਣ ਗਰਮੀ ਦੇ ਵਿੱਚ ਥੋੜਾ ਫੰਕਸ਼ਨ ਵੀਅਰ ਜਿਹੜੇ ਚਾਹੁੰਦੇ ਹੈਗੇ ਜੀ, ਉਹ ਚੀਜ਼ ਮਿਲੂਗੀ ਇਹ ਵਾਲੀ। ਦੇਖੋ ਕਿੰਨੀ ਪਿਆਰੀ ਲੁੱਕ ਦਾ ਇਹ ਵੀ ਡਿਜ਼ਾਈਨ ਰਹਿਣ ਵਾਲਾ ਆ। ਤੇ ਇਹ ਰਹੂਗਾ ਜੀ ਇਹਦਾ ਮਸਲੀਨ ਵਿਸਕੋਸ ਦਾ ਦੁਪੱਟਾ, ਠੀਕ ਹੈ ਜੀ। ਜਿਹਨੂੰ ਜਿਹੜਾ ਪਸੰਦ ਆ ਬੁਕਿੰਗ ਕਰ ਸਕਦੇ ਆ। ਪ੍ਰਾਈਸ ਰਹੂਗਾ 1995, ਸ਼ਿਪਿੰਗ ਰਹੂਗੀ ਫ੍ਰੀ ਜੀ। ਤੇ ਪਿਓਰ ਰਿਓਨ ਬੈਸਟ ਕੁਆਲਿਟੀ ਇਹਦੇ ਵਿੱਚ ਬਲੈਕ ਕਲਰ ਦੀ ਰਹੂਗੀ ਇਹਦੀ ਬਾਟਮ। ਤੇ ਇਹਦੇ ਨਾਲ ਹੀ ਆਪਾਂ ਵੀਡੀਓ ਨੂੰ ਐਂਡ ਕਰਦੇ ਹਾਂ ਜੀ, ਠੀਕ ਹੈ ਜੀ। ਤੇ ਜਿਹਨੂੰ ਵੀ ਸੂਟ ਪਸੰਦ ਆ, ਚੰਗੇ ਲੱਗਿਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਤੇ ਬਾਕੀ ਨਵੇਂ ਜਿਹੜੇ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜਿਨ੍ਹਾਂ ਨੇ ਸ਼ਾਪ ਤੇ ਵਿਜ਼ਿਟ ਕਰਕੇ ਸੂਟ ਲੈਣੇ ਆ ਜੀ, ਸ਼ਾਪ ਦਾ ਐਡਰੈਸ ਰਹੂਗਾ ਮਹਾਰਾਜਾ ਰਣਜੀਤ ਸਿੰਘ ਨਗਰ, ITI college ਦੇ back side, near railway line ਹੈ ਜੀ। ਸੰਦੀਪ ਕਲੈਕਸ਼ਨ ਸ਼ਾਪ ਦਾ ਨਾਮ ਆ ਜੀ। Thank you.